ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਈ ਜੀ, ਲੰਘ ਚੁੱਕੀ 2 ਤਰੀਕ ਨੂੰ ਬਾਈ ਜੱਸੇ ਦਾ ਸਾਨੂੰ ਅਮਰੀਕਾ ਦੇ ਵਿੱਚੋਂ ਕਾਲ ਆਉਂਦਾ ਆਪਣੀ ਇੰਸਟਾਗ੍ਰਾਮ ਦੀ ਵੀਡੀਓ ਦੇਖ ਕੇ। ਬਾਈ ਦਾ ਪਿੰਡ ਆਗਾ ਫਰੀਦਕੋਟ ਦੇ ਲਾਗੇ ਔਲਖ। ਸੋ ਬਾਈ ਨੇ ਆਪਣੇ ਕੋਲੋਂ ਇੱਕ ਸਪੈਸ਼ਲ ਮਾਡਲ ਕਰਾਹੇ ਦਾ ਆਰਡਰ ਦਿੱਤਾ ਸੀ ਬਾਈ ਨੇ। ਫਿਰ ਆਪਣੇ ਪੇਜ ਤੇ ਜਾ ਕੇ ਬਾਈ ਨੇ ਸਰਚ ਕੀਤਾ ਤੇ ਆਪਣਾ ਜਿੰਦਰੇ ਦੀਆਂ ਬਾਈ ਨੇ ਵੀਡੀਓਜ਼ ਦੇਖੀਆਂ, ਤਾਂ ਬਾਈ ਨੂੰ ਜਿੰਦਰਾ ਵੀ ਆਪਣਾ ਬਹੁਤ ਪਸੰਦ ਆਇਆ। ਤਾਂ ਇਮੀਡੀਏਟਲੀ ਬਾਈ ਦਾ ਸਾਨੂੰ ਦੁਬਾਰੇ ਤੋਂ ਕਾਲ ਆਇਆ, ਬਾਈ ਕਹਿੰਦਾ, ਬਾਈ ਜੀ, ਸਾਨੂੰ ਜਿੰਦਰਾ ਵੀ ਇੱਕ ਰੈਡੀ ਕਰ ਦਿਓ, ਸਪੈਸ਼ਲ ਮਾਡਲ ਜਿੰਦਰਾ। ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਾਂ ਕਰਾਹੇ ਬਾਰੇ ਗੱਲਬਾਤ ਕਰਾਂਗੇ, ਫਿਰ ਉਸ ਤੋਂ ਬਾਅਦ ਜਿੰਦਰੇ ਵੱਲ ਚੱਲਾਂਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਉੱਥੇ ਪਹੁੰਚ ਕੇ ਬਾਈ ਦੇ ਫਾਦਰ ਸਾਹਿਬ ਨੂੰ ਆਪਾਂ ਜਦੋਂ ਹੈਂਡਓਵਰ ਕੀਤੇ ਦੋਨੇ ਸੰਦ, ਜਿੰਦਰਾ ਤੇ ਕਰਾਹਾ, ਉਹਨਾਂ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕੀ ਉਹਨਾਂ ਦਾ ਰਿਐਕਸ਼ਨ ਆ ਵੇਖ ਕੇ ਆਪਣੇ ਸੰਦਾਂ ਬਾਰੇ। ਸੋ ਜੇ ਪਿੰਡ ਦੀ ਗੱਲ ਕਰੀਏ, 80-85 ਕਿਲੋਮੀਟਰ ਬਾਈ ਦਾ ਪਿੰਡ ਹੈ। ਸੋ ਉਸ ਪਿੰਡ ਦੇ ਵਿੱਚ ਆਪਣੇ ਸੰਦ ਜਾ ਰਹੇ ਆ। ਸੋ ਉਹਨਾਂ ਦਾ ਰਿਐਕਸ਼ਨ ਵੀ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪਣੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਬਾਈ ਜੀ ਦੂਰ ਬੈਠੇ ਭਰਾਵਾਂ ਤੱਕ, ਖਾਸ ਕਰਕੇ ਫੋਰਨ ਕੰਟਰੀ ਦੇ ਵਿੱਚ ਬੈਠੇ ਭਰਾਵਾਂ ਤੱਕ ਆਪਣਾ ਕੰਟੈਕਟ ਨੰਬਰ, ਐਡਰੈਸ ਵਗੈਰਾ ਸੌਖਾ ਪਹੁੰਚ ਜਾਂਦਾ ਬਾਈ ਜੀ। ਸੋ ਜਰੂਰ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਸੋ ਗੱਲਬਾਤ ਕਰਦੇ ਹਾਂ ਬਾਈ ਜੀ ਪਹਿਲਾਂ ਕਰਾਹੇ ਬਾਰੇ। ਇਹ ਬਾਈ ਜੀ ਸਪੈਸ਼ਲ ਮਾਡਲ ਕਰਾਹਾ, ਜਿਹੜਾ ਸਾਈਜ਼ ਕੀ ਟ੍ਰੈਂਡਿੰਗ ਦੇ ਵਿੱਚ ਚੱਲਦਾ, 8 ਫੁੱਟ ਤੇ 26 ਇੰਚੀ, ਡਬਲ ਘੋੜੀ ਦੇ ਵਿੱਚ ਬਾਈ ਨੇ ਇਹ ਕਰਾਹਾ ਆਪਣੇ ਤੋਂ ਆਰਡਰ ਤੋਂ ਤਿਆਰ ਕਰਵਾਇਆ ਹੈਗਾ। ਸੋ ਜੇ ਫਸਟ ਆਫ ਆਲ ਆਪਾਂ ਇਹਦੇ ਵਿੱਚ ਆਪਾਂ ਵਜਨ ਦੀ ਗੱਲ ਕਰੀਏ, ਵਜਨ ਕਰਾਹੇ ਦੇ ਵਿੱਚ 2 ਕੁਆਂਟਲ ਦੇ ਨੀਅਰ ਅਬਾਊਟ ਕਰਾਹੇ ਦਾ ਵਜਨ ਹੈਗਾ। ਫੁੱਲ ਐਂਡ ਹੈਵੀ ਮਜ਼ਬੂਤ ਇਹ ਕਰਾਹਾ ਆਪਾਂ ਬਾਈ ਨੂੰ ਤਿਆਰ ਕਰਕੇ ਦਿੱਤਾ ਗਾ। ਸੋ ਇਸ ਵਿੱਚ ਡਬਲ ਬੀਮ ਲੱਗੇ ਹੋਏ ਆ, ਵਿਚਾਲੇ ਚਾਦਰ ਨੂੰ ਸਪੋਰਟ ਦਿੱਤੀ ਹੋਈ ਹੈ, ਬਾਕੀ ਡਬਲ ਹੁੱਕ ਆ ਜਾਂਦੀ ਆ, ਬੈਕ ਕਿੱਲੀਆਂ ਆ ਜਾਂਦੀਆਂ ਤੇ ਇਹਦੇ ਵਿੱਚ ਜਿਹੜੀਆਂ ਰਕਾਬਾਂ ਪਾਈਆਂ ਹੋਈਆਂ ਨੇ, ਇੱਕ ਨਟ ਅੱਗੇ ਲੱਗਿਆ ਹੋਇਆ, ਇੱਕ ਪਿੱਛੇ ਲੱਗਿਆ ਹੋਇਆ, ਜੋ ਕਿ ਮਜ਼ਬੂਤ ਤੇ ਹੈਵੀ ਬਣਾਉਂਦੀਆਂ ਨੇ ਕਰਾਹੇ ਨੂੰ। ਸੋ ਵਜਨ ਦੀ ਗੱਲ ਆਪਾਂ ਕਰ ਲਈ ਜੀ। ਇਸ ਤੋਂ ਬਾਅਦ ਜੇ ਇਹਦੇ ਵਿੱਚ ਘੋੜੀ ਦੀ ਗੱਲ ਕਰੀਏ, ਬੈਕ ਘੋੜੀ ਦੀ, ਬੈਕ ਘੋੜੀ ਇਹਦੇ ਵਿੱਚ ਆਪਾਂ 2.5 ਇੰਚੀ 3 ਸੂਤ ਦੀ ਫੁੱਲ ਮਜ਼ਬੂਤ ਤੇ ਹੈਵੀ ਲਾਈ ਹੋਈ ਆ। ਪੂਰੀ ਵਧੀਆ ਸਪੋਰਟ ਵੀ ਦਿੱਤੀ ਹੋਈ ਆ ਇਹਨੂੰ ਮਜ਼ਬੂਤ, ਤਾਂ ਜੋ ਬੈਕ ਲਾਉਣੇ ਆ ਤਾਂ ਕਈ ਵਾਰੀ ਜ਼ੋਰ ਲੱਗਦਾ ਕਰਾਹੇ ਦਾ, ਇੱਕ ਪਾਸਾ ਬਹਿ ਜਾਂਦਾ, ਸੋ ਵਿੰਗੀ ਵਗੈਰਾ ਨਹੀਂ ਹੁੰਦੀ। ਸੋ ਇਸ ਤੋਂ ਬਾਅਦ ਅਗਲੀ ਘੋੜੀ ਦੀ ਗੱਲਬਾਤ ਕਰਦੇ ਹਾਂ ਆਪਾਂ ਕਰਾਹੇ ਦੇ ਵਿੱਚ। ਜੇ ਬਾਤ ਕਰੀਏ ਬਾਈ ਜੀ, ਇਹਦੇ ਵਿੱਚ 2.5 ਇੰਚੀ 4 ਸੂਤ ਦੀ ਸਪੈਸ਼ਲ ਘੋੜੀ ਆਪਾਂ ਇਹਦੇ ਵਿੱਚ ਲਾਈ ਹੋਈ ਆ, ਜੋ ਕਿ ਉੱਚੀ ਮੇਨਟੇਨ ਰੱਖੀ ਗਈ ਹੈ। ਸੋ ਇਸ ਤੋਂ ਬਾਅਦ ਬਾਈ ਜੀ ਆਪਾਂ ਜਿੰਦਰੇ ਵੱਲ ਕੈਮਰਾ ਮਾਰਦੇ ਮੇਰਾ ਵੀਰ, ਜਿੰਦਰੇ ਬਾਰੇ ਗੱਲਬਾਤ ਕਰਦੇ ਹਾਂ। ਜਿੰਦਰੇ ਦੀ ਬਾਈ ਜੀ ਆਪਣੀ ਖਾਸੀਅਤ ਇਹ ਹੈ ਵੀ ਇਹ ਟਰੈਕਟਰ ਦੀ ਸਾਰੀ ਲੀਹ ਲੈ ਕੇ ਆਂਦਾ ਤੇ ਦਾਣਾ ਨਹੀਂ ਚੱਕਦਾ, ਇਹਦੀ ਆਪਣੀ ਫੁੱਲ ਔਨ ਗਾਰੰਟੀ ਆ। ਤੇ ਬਾਕੀ ਫੁੱਲ ਔਨ। ਜੇ ਜਿੰਦਰੇ ਵਿੱਚ ਬਾਈ ਜੀ ਆਪਾਂ ਵਜਨ ਦੀ ਗੱਲ ਕਰੀਏ, 1 ਕੁਆਂਟਲ 20 ਕਿਲੋ ਦੇ ਨੀਅਰ ਅਬਾਊਟ ਜਿੰਦਰੇ ਦਾ ਵਜਨ ਹੈ। ਸੋ 2.5 ਇੰਚੀ 3 ਸੂਤ ਦੀ ਇਹਦੇ ਵਿੱਚ ਫੁੱਲ ਮਜ਼ਬੂਤ ਹੈਵੀ ਘੋੜੀ ਲੱਗੀ ਹੋਈ ਆ। ਬਾਕੀ ਕੰਮ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਵਧੀਆ ਸਫਾਈ ਨਾਲ ਕੰਮ ਕੀਤਾ ਗਿਆ ਕਰਾਹੇ ਤੇ ਜਿੰਦਰੇ ਦਾ। ਸੋ ਇਹਦੇ ਵਿੱਚ ਫਰੇਮ ਦੀ ਗੱਲ ਕਰੀਏ ਆਪਾਂ, ਫਰੇਮ ਇਹਦੇ ਵਿੱਚ ਆਪਾਂ 3 ਇੰਚੀ 2.5 ਸੂਤ ਦਾ ਫੁੱਲ ਮਜ਼ਬੂਤ ਲਾਇਆ ਹੋਇਆ। ਇਹ ਕਰੜੇ ਕੁਰੜੇ ਥਾਂ 'ਚ ਵਿੱਚ ਵੀ ਵਧੀਆ ਵੱਟ ਪਾਉਂਦਾ ਜਿੰਦਰਾ। ਸੋ ਜੇ ਗੱਲ ਕਰੀਏ ਇਹਦੇ ਵਿੱਚ ਛੁਰੀ ਦੀ ਬਾਈ ਜੀ, ਛੁਰੀ ਇਹਦੇ ਵਿੱਚ 4 ਇੰਚੀ ਛੁਰੀ ਲੱਗੀ ਹੋਈ ਆ, ਇਹਦੇ ਵਿੱਚ ਛੁਰੀ ਲਾਈ ਹੋਈ ਹੈ 4 ਇੰਚੀ ਵਾਲੀ। ਸੋ ਬਾਈ ਦੇ ਕੋਲੇ ਆਪਾਂ ਪਹੁੰਚ ਗਏ, ਕੱਲ੍ਹ ਨੂੰ ਸੁਬਾਹ ਬਾਈ ਕੋਲੇ ਆਪਾਂ ਪਹੁੰਚਾਂਗੇ। ਸੋ ਮੰਡੇ ਦਾ ਬਾਈ ਦਾ ਕਰਾਰ ਸੀਗਾ, ਸੋ ਮੰਡੇ ਨੂੰ ਬਾਈ ਨੂੰ ਆਪਾਂ ਸੰਦ ਜਿੰਦਰਾ ਤੇ ਕਰਾਹਾ ਹੈਂਡਓਵਰ ਕਰਾਵਾਂਗੇ ਜੀ। ਸੋ ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ, ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ। ਲਓ ਵੀ ਦੋਸਤੋ, ਆਪਾਂ ਇੱਕ ਔਲਖ ਪਿੰਡ ਜੋ ਕਿ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ ਹੈ, ਇੱਕ ਕਰਾਹ ਤੇ ਇੱਕ ਜਿੰਦਰਾ ਡਿਲੀਵਰ ਕੀਤਾ ਹੈ ਤੇ ਪੁੱਛਦੇ ਹਾਂ ਆਪਾਂ ਅੰਕਲ ਜੀ ਦਾ ਵਿਊ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਲੱਗਿਆ ਜੀ ਆਪਣਾ ਕਰਾਹ ਤੇ ਜਿੰਦਰਾ?
ਬਹੁਤ ਵਧੀਆ ਜਿੰਦਰਾ ਤੁਹਾਡਾ ਜੀ, ਬਹੁਤ ਵਧੀਆ ਤੁਹਾਡਾ ਕਰਾਹ ਹੈ।
ਜੀ।
ਅੱਛਾ ਬਣਾਇਆ ਹੈ।
ਜੀ। ਤੇ ਇਹਦੇ ਵਿੱਚ ਅੰਕਲ ਜੀ ਡਬਲ ਘੋੜੀ ਆ ਗਈ ਇੱਕ ਬੈਕ ਸਾਈਡ ਤੇ।
ਹਾਂਜੀ, ਡਬਲ ਘੋੜੀ ਹੈ।
ਔਰ ਪੁੱਠਾ ਲਾਉਣਾ ਕਰਾਹ ਤਾਂ ਤੁਸੀਂ ਪੁੱਠਾ ਵੀ ਲਾ ਸਕਦੇ ਹੋ।
ਹਾਂਜੀ, ਬੈਕ ਵੀ ਲੱਗ ਜੂ, ਹਾਂਜੀ।
ਬੈਕ ਵੀ ਲੱਗ ਜੂਗਾ, ਅਗਲੇ ਪਾਸੇ ਉਹ ਵੀ ਲੱਗ ਜੂਗਾ ਜੀ।
ਹਾਂਜੀ।
ਤੇ ਉਧਰੋਂ ਸਾਨੂੰ ਭਾਜੀ ਨੇ ਬਾਹਰੋਂ ਫੋਨ ਕੀਤਾ ਜੀ, ਕੰਟੈਕਟ ਕਰਕੇ ਸਾਨੂੰ ਦੱਸਿਆ ਜੀ। ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਤੇ ਕਿੱਦਾਂ ਲੱਗਿਆ ਕਰਾਹ, ਓਕੇ ਜੀ?
ਹਾਂ, ਓਕੇ, ਵਧੀਆ, ਬਹੁਤ ਵਧੀਆ ਜੀ।
ਚਲੋ, ਧੰਨਵਾਦ ਜੀ ਤੁਹਾਡਾ, ਮਿਹਰਬਾਨੀ।